ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇਸ ਬਾਰੇ ਗੱਲ ਕਰਾਂਗੇ ਕਿ ਜਦੋਂ ਪੀਰਾਂ ਦੀ ਪ੍ਰੀਖਿਆ ਖਤਮ ਹੋ ਜਾਂਦੀ ਹੈ ਤਾਂ ਸਾਨੂੰ ਕੀ ਸੰਕੇਤ ਮਿਲਦੇ ਨੇ। ਸੰਗਤ ਜੀ, ਬਹੁਤ ਸਾਰੇ ਭਗਤਾਂ ਨੂੰ ਇਸ ਗੱਲ ਦਾ ਕਦੇ ਵੀ ਪਤਾ ਨਹੀਂ ਲੱਗਦਾ ਕਿ ਪੀਰ ਉਹਨਾਂ ਦੀ ਪ੍ਰੀਖਿਆ ਲੈ ਰਹੇ ਨੇ ਅਤੇ ਉਹ ਪ੍ਰੀਖਿਆ ਵਿੱਚੋਂ ਪਾਸ ਹੋਣ ਦੀ ਬਜਾਏ ਪ੍ਰੀਖਿਆ ਖਤਮ ਹੋਣ ਤੋਂ ਪਹਿਲਾਂ ਹੀ ਭਗਤੀ ਬੰਦ ਕਰ ਦਿੰਦੇ ਨੇ ਅਤੇ ਪੀਰਾਂ ਦੀ ਬੰਦਗੀ ਛੱਡ ਦਿੰਦੇ ਨੇ, ਜਦ ਕਿ ਪੀਰਾਂ ਦੀ ਪ੍ਰੀਖਿਆ ਖਤਮ ਹੋਣ ਵਾਲੀ ਹੀ ਸੀ। ਉਹਨਾਂ ਵੱਲੋਂ ਬੇਸਬਰੇ ਹੋਣ ਕਰਕੇ ਉਹ ਪੀਰਾਂ ਦੀ ਕਿਰਪਾ ਤੋਂ ਵਾਂਝੇ ਹੀ ਰਹਿ ਜਾਂਦੇ ਹਨ। ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਪੀਰ ਜਾਂ ਦੇਵੀ ਦੇਵਤਾ ਨੂੰ ਮੰਨਣਾ ਸ਼ੁਰੂ ਕਰਦੇ ਹਾਂ, ਅਸੀਂ ਸਮਝਦੇ ਹਾਂ ਕਿ ਅਸੀਂ ਪੀਰਾਂ ਨੂੰ ਇਬਾਦਤ ਲਈ ਚੁਣਿਆ ਹੈ, ਜਦ ਕਿ ਅਸਲ ਵਿੱਚ ਪੀਰਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਉਹਨਾਂ ਦੀ ਇਬਾਦਤ ਨਹੀਂ ਕਰ ਸਕਦਾ। ਇਸ ਲਈ ਪੀਰਾਂ ਨੇ ਜਦ ਵੀ ਕਿਸੇ ਭਗਤ ਤੇ ਪ੍ਰਸੰਨ ਹੋ ਕੇ ਕਿਰਪਾ ਕਰਨੀ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਉਹ ਆਪਣੇ ਭਗਤ ਦੀ ਚੰਗੀ ਤਰ੍ਹਾਂ ਪਰਖ ਲੈ ਕੇ ਉਸ ਨੂੰ ਚੁਣਦੇ ਹਨ। ਸੰਗਤ ਜੀ, ਪੀਰਾਂ ਨੂੰ ਮੰਨਣ ਵਾਲੇ ਤਾਂ ਦੁਨੀਆ ਤੇ ਬਹੁਤ ਲੋਕ ਹਨ, ਪਰ ਉਹਨਾਂ ਦੀ ਪ੍ਰੀਖਿਆ ਵਿੱਚੋਂ ਬਹੁਤ ਵਿਰਲੇ ਭਗਤ ਹੀ ਪਾਸ ਹੁੰਦੇ ਨੇ। ਬਾਕੀ ਦੇ ਭਗਤ ਕਿਸੇ ਨਾ ਕਿਸੇ ਗਲਤੀ ਕਰਕੇ ਜਾਂ ਪ੍ਰੀਖਿਆ ਖਤਮ ਹੋਣ ਤੋਂ ਪਹਿਲਾਂ ਹੀ ਦਿਲ ਛੱਡ ਜਾਂਦੇ ਨੇ ਅਤੇ ਦੁੱਖਾਂ ਮੁਸੀਬਤਾਂ ਤੋਂ ਘਬਰਾ ਕੇ ਪੀਰਾਂ ਨੂੰ ਮੰਨਣਾ ਛੱਡ ਜਾਂਦੇ ਨੇ। ਇਸ ਲਈ ਸੰਗਤ ਜੀ, ਅੱਜ ਅਸੀਂ ਤੁਹਾਨੂੰ ਉਹਨਾਂ ਸੰਕੇਤਾਂ ਬਾਰੇ ਦੱਸਾਂਗੇ ਜਿਨ੍ਹਾਂ ਤੋਂ ਤੁਸੀਂ ਇਹ ਪਤਾ ਲਗਾ ਸਕਦੇ ਹੋ ਕਿ ਪੀਰਾਂ ਦੁਆਰਾ ਲਈ ਜਾ ਰਹੀ ਪ੍ਰੀਖਿਆ ਖਤਮ ਹੋ ਚੁੱਕੀ ਹੈ ਜਾਂ ਨਹੀਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੰਗਤ ਜੀ, ਇੱਕ ਬੇਨਤੀ ਕਿ ਸਾਰੇ ਭਗਤ ਵੀਡੀਓ ਦੇਖਦੇ ਤਾਂ ਹਨ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਜਿਸ ਨਾਲ ਸਾਡੀਆਂ ਪੀਰਾਂ ਬਾਰੇ ਜਾਣਕਾਰੀ ਭਰਪੂਰ ਵੀਡੀਓ ਸਾਰੇ ਭਗਤਾਂ ਤੱਕ ਨਹੀਂ ਪਹੁੰਚਦੀਆਂ। ਸਾਡਾ ਮਕਸਦ ਇਸ ਚੈਨਲ ਰਾਹੀਂ ਵੱਧ ਤੋਂ ਵੱਧ ਭਗਤਾਂ ਤੱਕ ਬੰਦਗੀ ਬਾਰੇ ਜਾਣਕਾਰੀ ਪਹੁੰਚਾਉਣਾ ਹੈ। ਤਾਂ ਸੰਗਤ ਜੀ, ਹੁਣ ਤੁਹਾਨੂੰ ਦੱਸਦੇ ਹਾਂ ਪਹਿਲਾ ਸੰਕੇਤ ਜੋ ਦੱਸਦਾ ਹੈ ਕਿ ਪੀਰਾਂ ਦੀ ਪ੍ਰੀਖਿਆ ਖਤਮ ਹੋ ਚੁੱਕੀ ਹੈ, ਤਾਂ ਉਹ ਹੈ ਕਿ ਤੁਹਾਨੂੰ ਧਨ ਦੀ ਜੋ ਵੀ ਕਮੀ ਸੀ ਉਹ ਖਤਮ ਹੋਣ ਲੱਗੇਗੀ, ਰੁਕਿਆ ਹੋਇਆ ਪੈਸਾ ਘਰ ਵਿੱਚ ਆਉਣ ਲੱਗੇਗਾ ਅਤੇ ਗਰੀਬੀ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਪੈਸਾ ਕਿੱਥੋਂ ਕਿੱਥੋਂ ਆ ਰਿਹਾ ਹੈ। ਤੁਸੀਂ ਕਿਸੇ ਤੋਂ ਪੈਸੇ ਮੰਗੇ ਵੀ ਨਹੀਂ ਅਤੇ ਤੁਹਾਡੇ ਤੇ ਜੋ ਵੀ ਕਰਜ਼ਾ ਸੀ ਉਹ ਹੌਲੀ-ਹੌਲੀ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਤਾਂ ਸੰਗਤ ਜੀ, ਇਹ ਪਹਿਲਾ ਸੰਕੇਤ ਹੁੰਦਾ ਹੈ ਜੋ ਦੱਸਦਾ ਹੈ ਕਿ ਤੁਹਾਡੀ ਪ੍ਰੀਖਿਆ ਖਤਮ ਹੋ ਗਈ ਹੈ। ਦੂਜਾ ਸੰਕੇਤ ਸੰਗਤ ਜੀ, ਤੁਹਾਨੂੰ ਸੁਪਨੇ ਵਿੱਚ ਪੀਰਾਂ ਦੇ ਜਾਂ ਜਿਸ ਵੀ ਦੇਵੀ ਦੇਵਤਾ ਨੂੰ ਤੁਸੀਂ ਮੰਨਦੇ ਹੋ ਉਹਨਾਂ ਦੇ ਬਹੁਤ ਹੀ ਸੁੰਦਰ ਦਰਸ਼ਨ ਹੁੰਦੇ ਹਨ ਅਤੇ ਉਹ ਮੁਸਕਰਾਉਂਦੇ ਹੋਏ ਦਿਖਾਈ ਦਿੰਦੇ ਹਨ ਅਤੇ ਸੁਪਨੇ ਵਿੱਚ ਤੁਹਾਨੂੰ ਆਸ਼ੀਰਵਾਦ ਦਿੰਦੇ ਦਿਖਾਈ ਦਿੰਦੇ ਨੇ। ਤਾਂ ਤੁਸੀਂ ਸਮਝ ਜਾਵੋ ਕਿ ਪੀਰ ਤੁਹਾਡੇ ਤੇ ਪ੍ਰਸੰਨ ਹੋ ਗਏ ਹਨ ਅਤੇ ਤੁਹਾਡੀ ਪ੍ਰੀਖਿਆ ਖਤਮ ਹੋ ਚੁੱਕੀ ਹੈ। ਤੀਜਾ ਸੰਕੇਤ ਸੰਗਤ ਜੀ ਇਹ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਲੜਾਈ ਝਗੜੇ ਅਤੇ ਕਲੇਸ਼ ਖਤਮ ਹੋ ਜਾਂਦੇ ਨੇ। ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਅਤੇ ਚੰਗੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਚੰਗੀਆਂ ਖਬਰਾਂ ਜਿਵੇਂ ਤੁਹਾਡੀ ਕਿਤੇ ਨੌਕਰੀ ਲੱਗ ਗਈ ਹੈ ਜਾਂ ਤੁਹਾਡੇ ਬੱਚੇ ਕਿਸੇ ਪ੍ਰੀਖਿਆ ਵਿੱਚੋਂ ਫਸਟ ਆਏ ਨੇ ਜਾਂ ਕੋਈ ਲਾਟਰੀ ਵਗੈਰਾ ਲੱਗ ਗਈ ਹੈ, ਕਿਸੇ ਜ਼ਮੀਨ ਦਾ ਸੌਦਾ ਰੁਕਿਆ ਹੋਇਆ ਸੀ ਤਾਂ ਉਹ ਸਿਰੇ ਚੜ੍ਹ ਗਿਆ ਹੈ ਅਤੇ ਹੋਰ ਵੀ ਜੋ ਕੰਮ ਰੁਕੇ ਹੋਏ ਸਨ ਉਹ ਵੀ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਨੇ। ਅਜਿਹੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਿਨ੍ਹਾਂ ਨਾਲ ਤੁਹਾਡਾ ਫਾਇਦਾ ਹੋਣਾ ਹੁੰਦਾ ਹੈ। ਇਹ ਸਭ ਪੀਰਾਂ ਦੇ ਖੁਸ਼ ਹੋ ਜਾਣ ਅਤੇ ਤੁਹਾਡੇ ਪ੍ਰੀਖਿਆ ਵਿੱਚੋਂ ਪਾਸ ਹੋ ਜਾਣ ਦੀਆਂ ਨਿਸ਼ਾਨੀਆਂ ਹਨ। ਸੰਗਤ ਜੀ, ਚੌਥਾ ਸੰਕੇਤ ਇਹ ਹੁੰਦਾ ਹੈ ਕਿ ਤੁਹਾਡੇ ਮਨ ਵਿੱਚ ਸਬਰ ਸੰਤੋਖ ਆ ਜਾਂਦਾ ਹੈ ਅਤੇ ਮਨ ਸ਼ਾਂਤ ਹੋ ਜਾਂਦਾ ਹੈ। ਤੁਹਾਡੇ ਮਨ ਵਿੱਚ ਸਥਿਰਤਾ ਆ ਜਾਂਦੀ ਹੈ ਅਤੇ ਮਨ ਵਿੱਚੋਂ ਨਕਾਰਾਤਮਕ ਗੱਲਾਂ, ਨੈਗੇਟਿਵ ਵਿਚਾਰ ਸਭ ਖਤਮ ਹੋ ਜਾਂਦੇ ਨੇ। ਤੁਹਾਡੇ ਮਨ ਵਿੱਚ ਇੱਕ ਆਨੰਦ ਅਤੇ ਖੁਸ਼ੀ ਬਣੀ ਰਹਿੰਦੀ ਹੈ ਅਤੇ ਤੁਹਾਡਾ ਮਨ ਹਮੇਸ਼ਾ ਭਜਨ ਬੰਦਗੀ ਅਤੇ ਪੀਰਾਂ ਦੀ ਇਬਾਦਤ ਵਿੱਚ ਲੱਗਿਆ ਰਹਿਣਾ ਚਾਹੁੰਦਾ ਹੈ ਅਤੇ ਤੁਹਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਰਹਿੰਦੀ। ਸੰਗਤ ਜੀ, ਪੰਜਵਾਂ ਸੰਕੇਤ ਇਹ ਹੁੰਦਾ ਹੈ ਕਿ ਤੁਹਾਡਾ ਪਰਿਵਾਰ ਤੁਹਾਡੀ ਇੱਜ਼ਤ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਂਦਾ ਹੈ। ਤੁਹਾਡੇ ਵੱਲੋਂ ਦੱਸੀਆਂ ਗਈਆਂ ਗੱਲਾਂ ਤੇ ਲੋਕ ਅਮਲ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਸ ਨਾਲ ਉਹਨਾਂ ਦੇ ਦੁੱਖ ਦਰਦ ਦੂਰ ਹੋਣ ਲੱਗਦੇ ਨੇ ਅਤੇ ਉਹ ਤੁਹਾਨੂੰ ਸਨਮਾਨ ਦੀ ਨਜ਼ਰ ਨਾਲ ਦੇਖਣ ਲੱਗ ਜਾਂਦੇ ਨੇ ਅਤੇ ਇੱਥੋਂ ਤੱਕ ਕਿ ਜੋ ਲੋਕ ਤੁਹਾਡੇ ਨਾਲ ਨਫ਼ਰਤ ਜਾਂ ਈਰਖਾ ਕਰਦੇ ਸਨ, ਉਹ ਵੀ ਤੁਹਾਨੂੰ ਬੁਲਾਉਣਾ ਸ਼ੁਰੂ ਕਰ ਦਿੰਦੇ ਨੇ। ਤੁਹਾਡੇ ਇਰਦ-ਗਿਰਦ ਪੀਰਾਂ ਦੀ ਸ਼ਕਤੀ ਦਾ ਇੱਕ ਐਸਾ ਔਰਾ ਬਣ ਜਾਂਦਾ ਹੈ ਜਿਸ ਨਾਲ ਲੋਕ ਹੀ ਨਹੀਂ ਸਗੋਂ ਜੀਵ ਜੰਤੂ ਵੀ ਖਿੱਚੇ ਚਲੇ ਆਉਂਦੇ ਨੇ। ਸੰਗਤ ਜੀ, ਇਹ ਸਭ ਉਹਨਾਂ ਭਗਤਾਂ ਨਾਲ ਹੀ ਹੁੰਦਾ ਹੈ ਜਿਹੜੇ ਪੀਰਾਂ ਦੀ ਕਿਰਪਾ ਹਾਸਲ ਕਰ ਲੈਂਦੇ ਨੇ ਅਤੇ ਉਹਨਾਂ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਜਾਂਦੇ ਨੇ। ਸੰਗਤ ਜੀ, ਛੇਵਾਂ ਸੰਕੇਤ ਇਹ ਹੁੰਦਾ ਹੈ ਕਿ ਜਦੋਂ ਪ੍ਰੀਖਿਆ ਵਿੱਚੋਂ ਪਾਸ ਹੋਣ ਤੋਂ ਬਾਅਦ ਪੀਰਾਂ ਦੀ ਕਿਰਪਾ ਤੁਹਾਡੇ ਤੇ ਹੋ ਜਾਂਦੀ ਹੈ ਅਤੇ ਕੋਈ ਤੁਹਾਡਾ ਨੁਕਸਾਨ ਕਰਨ ਦੀ ਨੀਅਤ ਨਾਲ ਕੁਝ ਵੀ ਕਰਦਾ ਹੈ, ਜਿਵੇਂ ਕੋਈ ਜਾਦੂ ਟੂਣਾ ਜਾਂ ਕੋਈ ਸਰੀਰਕ ਜਾਂ ਮਾਨਸਿਕ ਕਸ਼ਟ ਦੇਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਚੀਜ਼ ਉਸ ਉੱਤੇ ਹੀ ਉਲਟੀ ਪੈ ਜਾਂਦੀ ਹੈ ਅਤੇ ਦੁਸ਼ਮਣ ਦਾ ਹੀ ਨੁਕਸਾਨ ਹੋ ਜਾਂਦਾ ਹੈ। ਉਹ ਦੁਸ਼ਮਣ ਦੁਬਾਰਾ ਤੁਹਾਡੇ ਵੱਲ ਮੂੰਹ ਨਹੀਂ ਕਰਦਾ, ਕਿਉਂਕਿ ਪੀਰ ਆਪਣੇ ਭਗਤਾਂ ਉੱਪਰ ਕੋਈ ਕਸ਼ਟ ਆਉਣ ਹੀ ਨਹੀਂ ਦਿੰਦੇ। ਉਹ ਆਪ ਮੂਹਰੇ ਹੋ ਕੇ ਤੁਹਾਡੇ ਦੁਸ਼ਮਣਾਂ ਦਾ ਨਾਸ਼ ਕਰ ਦਿੰਦੇ ਨੇ। ਕਈ ਵਾਰ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਵੇਂ ਤੁਹਾਡੇ ਦੁਸ਼ਮਣਾਂ ਨੂੰ ਪੀਰਾਂ ਨੇ ਸਬਕ ਸਿਖਾ ਦਿੱਤਾ ਹੈ। ਇਹ ਤਾਂ ਤੁਹਾਡਾ ਉਹ ਦੁਸ਼ਮਣ ਹੀ ਜਾਣਦਾ ਹੈ ਕਿ ਉਸ ਨਾਲ ਕੀ ਬੀਤੀ ਹੈ। ਸੰਗਤ ਜੀ, ਜੇਕਰ ਪੀਰ ਪ੍ਰੀਖਿਆ ਲੈਣ ਵੇਲੇ ਤੁਹਾਨੂੰ ਚੰਗੀ ਤਰ੍ਹਾਂ ਨਿਚੋੜ ਕੇ ਪਰਖਦੇ ਨੇ, ਤਾਂ ਇਹ ਵੀ ਜਾਣ ਲਵੋ ਕਿ ਜਦੋਂ ਉਹਨਾਂ ਦੀ ਕਿਰਪਾ ਹੋ ਜਾਂਦੀ ਹੈ ਤਾਂ ਉਹ ਆਪਣੇ ਭਗਤਾਂ ਤੇ ਨਿੱਕੀ ਜਿਹੀ ਆਂਚ ਵੀ ਨਹੀਂ ਆਉਣ ਦਿੰਦੇ। ਸੋ ਸੰਗਤ ਜੀ, ਪੀਰਾਂ ਨੂੰ ਸੱਚੇ ਤਨ ਮਨ ਨਾਲ ਮੰਨਦੇ ਰਹੋ, ਕਿਉਂਕਿ ਇੱਕ ਨਾ ਇੱਕ ਦਿਨ ਐਸਾ ਆਉਣਾ ਹੀ ਹੈ ਜਦੋਂ ਉਹਨਾਂ ਦੀ ਕਿਰਪਾ, ਉਹਨਾਂ ਦੀ ਨਜ਼ਰ ਸਾਡੇ ਤੇ ਹੋਣੀ ਹੀ ਹੋਣੀ ਹੈ। ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।